ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਮੈਂ ਤੁਹਾਡਾ ਦੋਸਤ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਬੈਠੇ ਹਾਂ ਮੰਡੇਰ Farm House ਤੇ। ਰਿਟਾਇਰਡ ਡੀਐਸਪੀ ਅਜਮੇਰ ਸਿੰਘ ਜੀ ਦਾ ਇਹ Farm House ਆ। ਆਪਾਂ ਪਹਿਲਾਂ ਵੀ ਇੱਥੇ ਵੀਡੀਓ ਬਣਾਈ ਸੀ, ਤੁਸੀਂ ਉਹ ਵੀਡੀਓ ਨੂੰ ਵਾਹਵਾ ਪਿਆਰ ਦੇ ਰਹੇ ਹੋ, ਚੱਲ ਰਹੀ ਆਪਣੇ ਚੈਨਲ ਤੇ, ਤੇ ਉਮੀਦ ਕਰਦਾ ਇਸ ਵੀਡੀਓ ਨੂੰ ਵੀ ਦਵੇਂਗੇ ਉਹ। ਤੇ ਪਹਿਲਾਂ ਆਪਾਂ ਬਣਾਈ ਸੀ ਮੁਰਗੀ ਤੇ, ਮੁਰਗੀ ਫਾਰਮ ਤੇ, ਤੇ ਆਪਣੇ ਮੱਛੀ ਪਾਲਣ ਤੇ, ਤੇ ਬੱਤਖ ਪਾਲਣ ਤੇ, ਤੇ ਹੁਣ ਬਣਾਉਣ ਲੱਗੇ ਆਪਾਂ ਬਾਗਬਾਨੀ ਤੇ। ਬਾਈ ਦਾ ਬਾਗ ਲਾਇਆ ਹੋਇਆ ਕਾਫੀ ਵੱਡਾ, ਪੱਚੀ ਪ੍ਰਕਾਰ ਦੇ ਬੂਟੇ ਲਾਏ ਹੋਏ ਆ। ਜੇ ਆਪਾਂ ਗੱਲ ਕਰੀਏ ਇੱਕ ਅੱਧਾ ਨਹੀਂ, ਪੱਚੀ ਪ੍ਰਕਾਰ ਦੇ ਬੂਟੇ, ਨਾਲੇ ਸਬਜ਼ੀਆਂ ਔਰਗੈਨਿਕ ਸਾਰੀਆਂ ਇੱਥੋਂ ਹੀ ਉਗਾਉਂਦੇ ਨੇ। ਤੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਜੀ ਨਾਲ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਜੇ ਫੇਸਬੁੱਕ ਤੇ ਹੁੰਦਾ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਿਓ ਤੇ ਬੈਲ ਆਈਕਨ ਦੀ ਘੰਟੀ ਔਨ ਜ਼ਰੂਰ ਕਰ ਲਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਆਓ ਕਰਦੇ ਹਾਂ ਵੀਰ ਨਾਲ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਆਪਣਾ ਵੇਰਵਾ ਦੇ ਦਿਓ, ਨਾਲੇ ਆਪਣੇ Farm House ਦੀ ਲੋਕੇਸ਼ਨ ਦੱਸ ਦਿਓ।
ਵੀ ਮੇਰਾ ਨਾਮ ਅਜਮੇਰ ਸਿੰਘ ਮੰਡੇਰ, ਪਿੰਡ ਮੇਰਾ ਦੀਵਾ ਮੰਡੇਰ।
ਜੀ ਜੀ।
ਹਾਂਜੀ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ।
ਜੀ।
ਤੇ ਬਸ ਇਹੀ ਆ।
ਹਾਂਜੀ, ਤੇ ਆਪਣੇ Farm House ਦੀ ਲੋਕੇਸ਼ਨ ਮੰਨ ਲਓ ਕਿ
Farm House ਦੀ ਲੋਕੇਸ਼ਨ ਹੈਗੀ ਖੰਨੇ ਤੋਂ ਜਰਗ ਰੋਡ ਤੇ, ਜਰਗ ਰੋਡ ਤੇ ਫਤਿਹਪੁਰ ਤੋਂ ਅੱਧਾ ਕਿਲੋਮੀਟਰ ਪਿੱਛੇ ਹਟਵਾਂ।
ਠੀਕ ਆ ਜੀ। ਠੀਕ ਆ ਜੀ।
ਹਾਂਜੀ, ਤੇ ਇੱਧਰ ਸੜਕ ਜਿਹੜੀ ਜਰਗੜੀ, ਨਿਜ਼ਾਮਪੁਰ, ਲਸਾੜਾ, ਇਹਨਾਂ ਪਿੰਡਾਂ ਨੂੰ ਜੋੜਦੀ ਆ ਇਹ ਸੜਕ ਲੂਣਾ।
ਠੀਕ ਆ ਜੀ, ਠੀਕ ਆ। ਮੰਨ ਲਓ ਦਰਸ਼ਕੋ, ਤੁਹਾਨੂੰ ਇੱਕ ਦੱਸ ਦਈਏ ਵੀ ਬਾਈ ਜੀ ਦੀ ਬਦੌਲਤ ਦਸ ਪਿੰਡ ਔਰਗੈਨਿਕ ਫਰੂਟ ਖਾਂਦੇ ਨੇ, ਉਹਨਾਂ ਵਿੱਚੋਂ ਇੱਕ ਪਿੰਡ ਮੇਰਾ ਵੀ ਆ ਜਾਂਦਾ। ਇੱਥੋਂ ਮੰਨ ਲਓ ਪੰਜ ਕਿਲੋਮੀਟਰ ਤੇ ਮੇਰਾ ਪਿੰਡ ਆ। ਤੇ ਬਾਈ ਜੀ ਬੜੇ ਨਿੱਘੇ ਸੁਭਾਅ ਦੇ ਮਾਲਕ ਨੇ, ਚਲੋ ਅੱਗੇ ਗੱਲਬਾਤ ਕਰਾਂਗੇ। ਤੇ ਬਾਈ ਜੀ, ਜੇ ਆਪਾਂ ਗੱਲ ਕਰੀਏ ਤੁਹਾਨੂੰ ਇਹ ਬਾਗਬਾਨੀ ਦਾ ਸ਼ੌਂਕ ਮੰਨ ਲਾ ਬਚਪਨ ਤੋਂ ਹੀ ਸੀ, ਕੋਈ ਇੱਕ ਦਿਨ ਬਾਅਦ ਵਿੱਚ ਮਨ 'ਚ ਵਿਚਾਰ ਆਇਆ ਵੀ ਆਪਾਂ ਰਿਟਾਇਰਡ ਹੋ ਕੇ ਇਦਾਂ ਦਾ ਬਣਾਵਾਂਗੇ?
ਨਹੀਂ, ਬੂਟੇ ਲਾਉਣ ਦਾ ਸ਼ੌਂਕ ਤਾਂ ਮੈਨੂੰ ਪਹਿਲਾਂ ਤੋਂ ਸੀ, ਪਰ ਜਦ ਹੁਣ ਫੇਸਬੁੱਕਾਂ ਤੇ ਦੇਖਦੇ ਸੀ ਵੀ ਬੂਟਾ ਲਾਤਾ, ਪਾਣੀ ਪਾਤਾ, ਫੇਸਬੁੱਕ ਤੇ ਲੋਕਾਂ ਨੇ ਪਾਤੀ, ਉਹ ਪਾਲਣ ਵਾਲਾ ਕੋਈ ਖਿਆਲ ਨਹੀਂ ਸੀ ਰੱਖਦਾ।
ਠੀਕ ਆ ਜੀ। ਹਾਂਜੀ, ਸਹੀ ਗੱਲ ਆ, ਉਹ ਦੋ ਚਾਰ ਵੇਲੇ ਪਾਣੀ ਪਾਉਣਾ ਹੁੰਦਾ ਜੀ ਬਸ।
ਮੈਂ ਹਾਂ ਹਾਂ ਜੀ, ਹਾਂ ਜੀ, ਉਹ ਪਾਣੀ ਪਾਉਣ ਵਾਲਾ ਕੋਈ ਹੋਰ ਹੁੰਦਾ, ਲਾਉਣ ਵਾਲਾ, ਫੋਟੋਆਂ ਖਿਚਾ ਕੇ ਜਾਣ ਵਾਲਾ ਕੋਈ ਹੋਰ ਹੁੰਦਾ।
ਸਹੀ ਗੱਲ ਆ ਜੀ, ਹੁਣ ਤਾਂ ਪਲਾਸਟਿਕ ਦੇ ਆ ਗਏ ਕਿ ਨਹੀਂ?
ਮੈਂ ਉਹ- ਹਾਂ, ਉਹ ਚੀਜ਼ ਤੋਂ ਪ੍ਰਭਾਵਿਤ ਹੋ ਕੇ ਮੈਂ ਸੋਚਿਆ ਵੀ ਨਾਲੇ ਤਾਂ ਆਕਸੀਜਨ ਦਾ ਫਾਇਦਾ ਹੋਊ, ਨਾਲੇ ਫਰੂਟ ਵਧੀਆ ਮਿਲੂਗਾ ਆਪਾਂ ਨੂੰ।
ਹਾਂਜੀ। ਜੀ ਜੀ।
ਉਹਦੇ ਕਰਕੇ ਬਸ ਮੈਂ ਲਾ ਲਿਆ। ਦੂਜਾ ਆਪਣੇ ਕੋਲ ਜ਼ਮੀਨ ਪਈ ਸੀ ਫਰੀ ਵਿਹਲੀ, ਉਹਦੇ 'ਚ ਆਪਾਂ ਲਾਤੇ ਬੂਟੇ ਆਪਣੇ।
ਠੀਕ ਆ ਜੀ। ਠੀਕ ਆ ਜੀ।
ਹਾਂ ਜੀ, ਨਾਲੇ ਬੂਟੇ ਪਾਲ ਲਏ, ਨਾਲੇ ਹੁਣ ਆਕਸੀਜਨ ਵਾਧੂ ਮਿਲਦੀ ਆ, ਨਾਲੇ ਇੱਥੇ ਘੁੰਮਣ ਫਿਰਨ ਨੂੰ ਖੁੱਲ੍ਹਾ, ਰਹਿਣ ਨੂੰ ਜੀ ਕਰਦਾ।
ਹਾਂਜੀ। ਹਾਂਜੀ ਹਾਂਜੀ।
ਇੱਧਰ ਟਰੈਕ ਬਣਿਆ ਹੋਇਆ ਤਲਾਅ ਦੇ ਆਲੇ ਦੁਆਲੇ ਮੱਛੀਆਂ ਦੇ ਦੇ, ਉੱਥੇ ਸੈਰ ਕਰੋ ਜਿੰਨੀ ਮਰਜ਼ੀ।
ਹਾਂਜੀ ਹਾਂਜੀ। ਹਾਂਜੀ,
ਸਵਿਮਿੰਗ ਪੂਲ ਬਣਿਆ ਹੋਇਆ, ਨਹਾਓ। ਬਾਕੀ ਖਾਣ ਪੀਣ ਨੂੰ ਤਾਂ ਪੱਚੀ ਤੀਹ ਕਿਸਮ ਦਾ ਫਰੂਟ ਆ, ਹਰ ਹਰ ਮੌਸਮ ਦਾ ਮੌਸਮੀ ਫਰੂਟ ਹੈਗਾ ਆਪਣੇ ਕੋਲ।
ਸਹੀ ਗੱਲ ਆ ਜੀ। ਹਾਂਜੀ, ਮੰਨ ਲਈ ਜਿਹੜਾ ਵੀ ਫਰੂਟ ਮੌਸਮ ਦੇ ਵਿੱਚ ਹੁੰਦਾ ਉਹ ਤੁਹਾਡੇ ਕੋਲ ਹੈਗਾ।
ਹਾਂ ਹਾਂ ਹਮ।
ਦਰਸ਼ਕੋ, ਆਪਣੀ ਵੀਡੀਓ ਬਾਈ ਉਹਨਾਂ ਦੀ ਬਣਾਈ ਹੋਈ ਆ ਪਹਿਲਾਂ, ਉਹ ਤਲਾਬ ਵਗੈਰਾ ਸਾਰਾ ਦਿਖਾਇਆ ਹੋਇਆ, ਇਹਦੇ ਵਿੱਚ ਵੀ ਦਿਖਾ ਦਾਂਗੇ, ਯਾਨੀ ਤੁਸੀਂ ਉਹ ਵੀਡੀਓ ਜਾ ਕੇ ਦੇਖ ਸਕਦੇ ਹੋ। ਉਹ ਪਏ ਸਿਰਫ ਮੱਛੀ ਪਾਲਣ ਤੇ ਮੁਰਗੀ ਪਾਲਣ ਤੇ ਬੱਤਖ ਪਾਲਣ ਦੇ ਉੱਤੇ ਆ, ਤੇ ਆਪਣੀ ਬਾਗਬਾਨੀ ਤੇ ਆ। ਬਾਈ ਜੀ, ਜਿਵੇਂ ਬੱਬੂ ਮਾਨ ਸਾਹਿਬ ਜੀ ਨੇ ਕਿਹਾ ਸੀ, ਅੰਬ ਮੂੰ ਅੰਬ ਅਮਰੂਦ ਤੇ ਕਿੰਨੂ ਲਾ ਤੇ ਅਨਾਰ ਨੀ, ਬਾਕੀ ਗੱਲਾਂ ਸੋਹਣੀਏ ਪਹਿਲਾਂ ਸਰਦਾਰ ਨੀ। ਬਾਈ ਜੀ ਤੁਸੀਂ ਸਰਦਾਰੀ ਵੀ ਸਾਂਭ ਕੇ ਰੱਖੀ ਹੋਈ ਆ ਤੁਹਾਡੀ। ਤੇ ਉਹਨੇ ਤਾਂ ਚਾਰ ਫਰੂਟਾਂ ਦੀ ਗੱਲ ਕਰੀ ਸੀ, ਤੁਸੀਂ ਤਾਂ ਪੱਚੀ ਲਾ ਦੇ, ਪੱਚੀ ਤੋਂ ਵੀ ਵੱਧ ਹੋਣਗੇ ਮੇਰੇ ਹਿਸਾਬ ਨਾਲ।
ਹੂੰ ਪੱਚੀ ਤੀਹ ਦੇ, ਪੱਚੀ ਤੀਹ ਕਿਸਮ ਦੇ ਹੋਣਗੇ।
ਹਾਂਜੀ ਹਾਂ। ਤੇ ਜ਼ਿਆਦਾਤਰ ਆਪਣੇ ਕਿਹੜੇ ਆ ਜੀ ਉਹਦਾ ਮੰਨ ਲਓ ਵੀ ਆਪਾਂ ਸੇਲ ਵੀ ਹੋ ਜਾਂਦੇ ਆ ਜੀ।
ਜ਼ਿਆਦਾਤਰ ਮਾਰਕੀਟਿੰਗ ਵਾਲੇ ਤਾਂ ਦੋ ਹੀ ਨੇ, ਬੇਰੀ ਤੇ ਆੜੂ।
ਅੱਛਾ ਜੀ, ਤੇ ਉਹ
ਹਾਂ, ਤੇ ਬਾਕੀ ਅੱਗੇ ਅੰਬ ਹੋ ਜਾਣਗੇ ਮੈਨੂੰ ਲੱਗਦਾ, ਅੰਬਾਂ ਦੇ ਵੀ, ਅਮਰੂਦ ਦੇ ਵੀ ਹੈਗੇ ਪੱਚੀ ਤੀਹ ਬੂਟੇ, ਅੰਬਾਂ ਦੇ ਵੀ ਹੈਗੇ।
ਠੀਕ ਆ ਜੀ। ਯਾਨੀ ਇਹ ਬੂਟ ਆਪਾਂ ਸੇਲ ਵੀ ਕਰ ਦਿੰਦੇ ਆ ਲੋਕਾਂ।
ਹਾਂ, ਇਹ ਵੀ ਹੋ ਜਾ ਕਰਨਗੇ, ਉਹ ਅਗਲੇ ਸਾਲ ਹੋਣਗੇ।
ਹਾਂਜੀ ਠੀਕ ਆ ਜੀ।
ਬਾਕੀ ਇਹ ਐਤਕੀ ਹੋ ਹੀ ਰਹੇ ਨੇ ਵੇਲ।
ਹਾਂਜੀ ਦਰਸ਼ਕੋ, ਆੜੂ ਲੱਗੇ ਹੋਏ ਨੇ ਇਸ ਟਾਈਮ, ਬੜੇ ਮਿੱਠੇ ਨੇ। ਪਹਿਲਾਂ ਜਦ ਵੀਡੀਓ ਬਣਾਈ ਆ ਜਦ ਬੇਰ ਲੱਗੇ ਹੋਏ ਸੀ, ਬੇਰ ਵੀ ਪੂਰੇ ਮਿੱਠੇ ਸੀ, ਕਿਉਂਕਿ ਇਹਨਾਂ ਦੇ ਉੱਤੇ ਸਪਰੇਹਾਂ ਨਹੀਂ ਹੁੰਦੀਆਂ, Organic fruit ਆ ਸਾਰਾ, ਇਹ ਮਿੱਠਾ ਹੀ ਹੁੰਦਾ ਇਹ, ਕਿ ਨਹੀਂ ਜੀ ਆਪਾਂ ਗੱਲ ਕਰੀਏ।
ਹਾਂ, ਹੁਣ ਅਸੀਂ ਐਂ ਨਹੀਂ ਕਰਦੇ ਵੀ ਪੈਸਟੀਸਾਈਡ ਦਵਾਈਆਂ ਜੜ੍ਹਾਂ 'ਚ ਪਾ ਦਈਏ।
ਹਾਂਜੀ ਹਾਂਜੀ
ਹੁਣ ਜਿਹੜਾ ਬੂਟਾ ਅੱਧਾ ਪੀਲਾ ਪੈ ਗਿਆ ਉਹ ਉਵੇਂ ਖੜਾ, ਉਹ ਖੜੇ ਨੇ ਬੂਟੇ ਦੇ ਲੋ
ਹਾਂਜੀ ਹਾਂ, ਸਹੀ ਗੱਲ ਆ ਜੀ। ਹਾਂ ਹਾਂ, ਉਕਣੇ ਖੜਾ।
ਉਹ, ਹਾਂ, ਉਹ ਉਵੇਂ ਖੜਾ, ਆਪੇ ਹੀ ਚੱਲ ਪੈਣਾ ਉਹਨੇ।
ਹਾਂ ਹਾਂ। ਦਰਸ਼ਕੋ ਤੁਹਾਨੂੰ ਦਿਖਾਊਂ ਬੂਟਾ ਮੈਂ, ਉਹ ਵੀਡੀਓ ਤੇ ਆਪਾਂ ਵਿੱਚ ਕਲਿੱਪ ਐਡ ਕਰੀ ਜਾਣੇ ਆ, ਇਹ ਨਾ ਸੋਚਿਓ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਅਸੀਂ। ਤੇ ਬਾਈ ਜੀ ਆਪਾਂ ਮੰਨ ਲਓ ਆਪਣੀ ਮੁੱਢਲੀ ਸਿੱਖਿਆ ਕਿੱਥੋਂ ਹਾਸਲ ਕੀਤੀ?
ਆ ਪਿੰਡ 'ਚ, ਪਿੰਡ ਦੇ ਸਕੂਲ 'ਚ ਹੀ ਪੜ੍ਹਿਆ ਮੈਂ, ਜਾਂ ਇਹ ਤੋਂ ਬਾਅਦ ਨਸਰਾਲੀ ਹਾਈ ਸਕੂਲ, ਨਸਰਾਲੀ ਹਾਈ ਸਕੂਲ ਤੋਂ ਬਾਅਦ ਫਿਰ ਦੋ ਕੁ ਸਾਲ ਬੌਂਦਲੀ ਕਾਲਜ ਔਰ I T I ਚਲਾਏ ਨੇ।
ਅੱਛਾ ਹਾਂਜੀ, ਠੀਕ ਹੈ ਜੀ।
ਹਾਂ, ਉਹ ਤੋਂ ਬਾਅਦ ਫਿਰ ਭਰਤੀ ਹੋ ਗਏ, ਪਹਿਲਾਂ ਫੌਜ 'ਚ ਹੋ ਗਿਆ ਬਿਆਸੀ 'ਚ, ਬਿਆਸੀ ਤੋਂ ਬਾਅਦ ਚੁਰਾਸੀ 'ਚ ਇੱਧਰ ਆ ਗਏ।
ਅੱਛਾ ਜੀ। ਅੱਛਾ, ਫਿਰ ਫੌਜ 'ਚ ਕਿਉਂ ਫਿਰ ਇੱਧਰ ਆ ਗਏ ਜੀ? ਫਿਰ ਫੌਜ 'ਚ ਦਿਲ ਨਹੀਂ ਲੱਗਿਆ ਉਸ ਟਾਈਮ?
ਨਹੀਂ, ਦਿਲ ਤਾਂ ਲੱਗਿਆ ਸੀ, ਬਸ ਉੱਧਰੋਂ ਆਏ ਹੋਏ ਦੀ ਸਰੀਰ ਦੀ ਫਿਟਨੈਸ ਸੀ, ਇੱਧਰ ਸਿਲੈਕਟ ਹੋ ਗਏ, ਇੱਧਰ ਫਿਰ ਇੱਧਰ ਡਿਊਟੀ ਜੁਆਇਨ ਕਰ ਲਈ, ਉੱਧਰੋਂ ਰਿਜ਼ਾਈਨ ਕਰਤਾ।
ਅੱਛਾ ਜੀ ਹਾਂ। ਅੱਛਾ, ਇੱਧਰ ਮੰਨ ਲਓ ਇੱਧਰ ਭਰਤੀ ਦੇਖਣ ਚਲੇ ਗਏ, ਇੱਧਰ ਜੁਆਇਨ ਹੋ ਗਿਆ, ਸਿਲੈਕਟ ਹੋ ਗਏ।
ਹਾਂ, ਇੱਧਰ। ਹਾਂ ਹਾਂ
ਠੀਕ ਹੈ ਜੀ, ਠੀਕ ਆ। ਉਸ ਟਾਈਮ ਤਾਂ ਮੰਨ ਲਓ ਦੌਰ ਬੜਾ ਖਰਾਬ ਸੀ ਨਾ ਜੀ।
ਹਾਂ, ਉਸ ਟਾਈਮ ਭਰਤੀ ਘੱਟ ਹੁੰਦੇ ਸੀ ਪੁਲਿਸ 'ਚ।
ਠੀਕ ਆ ਜੀ।
ਹੂੰ ਹਾਂ, ਭਰਤੀ ਹੋਣ ਨਹੀਂ ਦਿੰਦੇ।
ਹਾਂ, ਡਰਦੇ ਵੀ ਸੀ ਲੋਕ, ਦੋਨੋਂ ਪਾਸੋਂ ਹੀ ਡਰਦੇ ਸੀ ਕਿ ਨਹੀਂ, ਕਿਉਂਕਿ ਮੁਕਾਬਲੇ ਚੱਲਦੇ ਸੀ ਉਸ ਟਾਈਮ ਕਿ ਨਹੀਂ।
ਹਾਂ ਹਾਂ ਜੀ।
ਚਲੋ ਬੜਾ ਮਾੜਾ ਦੌਰ ਸੀ, ਉਹ ਟਾਈਮ ਵੀ ਨਿਕਲ ਗਿਆ ਪੰਜਾਬ ਤੇ ਕਿ ਨਹੀਂ।
ਹੂੰ
ਤੇ ਆਪਾਂ ਗੱਲ ਕਰੀਏ ਜੀ ਇਹ ਤੇ ਮਤਲਬ ਆਪਣੀ ਕਿੱਥੇ ਕਿੱਥੇ ਪੋਸਟ ਰਹੀ ਆ ਪੰਜਾਬ ਦੇ ਵਿੱਚ?
ਪੋਸਟਿੰਗ ਤਾਂ ਪੋਸਟਿੰਗ ਤਾਂ ਚੰਡੀਗੜ੍ਹ, ਪਟਿਆਲਾ, ਨਾਭਾ, ਸੰਗਰੂਰ, ਮਾਨਸਾ, ਮਲੇਰਕੋਟਲਾ, ਇਹਨਾਂ ਜਗ੍ਹਾ ਤੇ ਹੀ ਰਹੇ ਹਾਂ ਜ਼ਿਆਦਾ।
ਅੱਛਾ ਜੀ, ਹਾਂਜੀ, ਇਹਨਾਂ ਜਗ੍ਹਾ ਤੇ ਆਏ ਹੋ ਜੀ।
ਹੂੰ
ਠੀਕ ਹੈ, ਠੀਕ ਹੈ। ਦਰਸ਼ਕੋ ਬਾਈ ਜੀ ਨਾ ਬੜੇ ਨਿੱਘੇ ਸੁਭਾਅ ਦੇ ਮਾਲਕ ਨੇ, ਯਾਨੀ ਕੋਈ ਇਹਨਾਂ ਨੂੰ ਪਹਿਚਾਣ ਨਹੀਂ ਸਕਦਾ ਵੀ ਇਹ ਰਿਟਾਇਰਡ ਡੀਐਸਪੀ ਨੇ, ਇਹ ਪੁਲਿਸ ਮੁਲਾਜ਼ਮ ਨੇ। ਜਦ ਪਹਿਲੀ ਵਾਰ ਮਿਲਿਆ ਸੀ ਮੈਨੂੰ ਵੀ ਕੋਈ ਪਤਾ ਨਹੀਂ ਸੀ, ਇਹਨਾਂ ਨੇ ਆਪ ਦੱਸਿਆ। ਤੇ ਬਾਈ ਜੀ ਮੈਨੂੰ ਨਹੀਂ ਲੱਗਦਾ ਤੁਸੀਂ ਲਾਈਫ ਦੇ ਵਿੱਚ ਕਿਸੇ ਨਾਲ ਮੰਨ ਲਓ ਨਜਾਇਜ਼ ਤੰਗ ਕਰਿਆ ਹੋਊਗਾ ਜਾਂ ਕੁੱਟਮਾਰ ਕਰੀ ਹੋਊਗੀ, ਤੁਸੀਂ ਤਾਂ ਗੱਲਾਂ ਬਾਤਾਂ ਨਾਲ ਸਮਝਾ ਦਿੰਦੇ ਹੋਵੋਗੇ ਅਗਲੇ ਨੂੰ।
ਨਹੀਂ, ਤੰਗ ਕਰਨ ਦੀ ਲੋੜ ਨਹੀਂ ਪੈਂਦੀ ਹੁੰਦੀ, ਜਿਹੜਾ ਬੰਦਾ ਸਮਝਦਾਰ ਆ ਉਹਨੂੰ ਆਪਣਾ ਬੋਲਣ ਦਾ ਵਤੀਰਾ ਠੀਕ ਹੋਣਾ ਚਾਹੀਦਾ, ਬੰਦਾ ਪੂਰਾ ਪ੍ਰੈਸ ਹੋ ਜਾਂਦਾ, ਸਭ ਕੁਝ ਦੱਸ ਦਿੰਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੁੱਟ ਕੇ ਹੀ ਸਭ ਨੂੰ ਪੁੱਛ, ਸਭ ਕੁਝ ਪੁੱਛ।
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ।
ਹਾਂ ਜੀ।
ਮੈਂ ਉਹੀ ਕਹਿਣਾ ਜੀ, ਤੁਹਾਡੀਆਂ ਗੱਲਾਂ ਹੀ ਇੰਨੀਆਂ ਵਧੀਆ ਨੇ, ਬੰਦਾ ਪ੍ਰਭਾਵਿਤ ਹੋ ਜਾਂਦਾ। ਤੁਹਾਡੀ ਇਹ ਪੁਆਇੰਟ ਯਾਨੀ ਦਰਸ਼ਕੋ ਨੋਟ ਕਰਨ ਵਾਲਾ ਵੀ ਭਾਵੇਂ ਗੱਲ ਬੰਦੇ ਤਰੀਕੇ ਨਾਲ ਕਰੀ, ਅਗਲਾ ਕਹਿੰਦਾ ਪੁਲਿਸ ਮੁਲਾਜ਼ਮ ਮੇਰੇ ਨਾਲ ਇੰਨੇ ਤਰੀਕੇ ਨਾਲ ਗੱਲ ਕਰ ਰਿਹਾ, ਆਪਾਂ ਵੀ ਸਹੀ ਸਹੀ ਦੱਸੋ ਕਿ ਨਹੀਂ?
ਹਾਂ ਜੀ।
ਹਾਂਜੀ ਹਾਂ। ਤੇ ਬਾਈ ਜੀ ਜਦ ਆਪਾਂ ਬੇਰੀਆਂ ਤੋੜੀਆਂ, ਉਹ ਮੰਨ ਲਾ ਇੱਥੇ ਵਧੀਆ ਸੇਲ ਹੋਈ ਜਾਂਦੀਆਂ ਨੇ ਇੱਥੇ, ਫਿਰ ਤੋੜਨ ਵਾਲੀਆਂ ਫਿਰ ਆਪਾਂ ਪਿੰਡੋਂ ਲੈ ਕੇ ਆਉਂਦੇ ਆ?
ਹਾਂਜੀ, ਪਿੰਡੋਂ ਨਰੇਗਾ ਵਾਲੇ ਆ ਜਾਂਦੇ ਨੇ, ਆਪਦੇ ਖਾਣ ਨੂੰ ਲੈ ਜਾਂਦੇ ਨੇ, ਇੱਥੇ ਤੋੜ ਕੇ ਚਲੇ ਜਾਂਦੇ ਆ।
ਅੱਛਾ, ਠੀਕ ਹੈ ਜੀ, ਠੀਕ ਆ।
ਹੁਣ ਵੀ ਉਹੀ ਨਰੇਗਾ ਵਾਲੀਆਂ ਉਹ ਆ ਜਾਂਦੇ ਨੇ ਤੇ ਉੱਥੇ ਤੋੜ ਕੇ ਸਭ ਰੱਖ ਗਈਆਂ,
ਹਾਂਜੀ ਹਾਂ, ਠੀਕ ਆ, ਠੀਕ ਆ। ਤੇ ਯਾਨੀ ਸੇਲ ਵੀ ਆਪਣੇ ਇੱਥੇ ਹੋਈ ਜਾਂਦੇ ਨੇ ਇਹ।
ਇੱਥੇ ਹੀ ਹੋਈ ਜਾਂਦੇ ਨੇ।
ਠੀਕ ਆ ਜੀ, ਇਹ ਵਧੀਆ ਤੁਹਾਡਾ, ਨਾਲੇ ਚਲੋ ਲੋਕਾਂ ਨੂੰ ਪਤਾ ਲੱਗ ਗਿਆ ਨਾ ਨਹੀਂ ਮਾਰਕੀਟ ਵੀ ਉੱਥੇ ਹੁੰਦੇ ਹੈ ਕਿ ਨਹੀਂ?
ਹਾਂ ਹਾਂ ਜੀ।
ਹਾਂ, ਇੱਕ ਤੁਹਾਡਾ ਬੜਾ ਕੀ ਆਪਣਾ ਇੱਥੇ ਆ ਜਤਿੰਦਰ ਕੁਮਾਰ, ਇਹ ਵੀ ਮ- ਬੜਾ ਮੁੰਡਾ ਬੜਾ ਉਹ ਆ, ਵਧੀਆ ਪੂਰਾ ਨੌਕਰ ਆ ਤੁਹਾਡਾ, ਕੰਮ ਸਾਰਾ ਸੰਭਾਲਦਾ ਕਿ ਨਹੀਂ?
ਹਾਂ, ਨੌਕਰ ਵਧੀਆ। ਹਮ। ਇਹੀ ਸਾਂਭਦਾ, ਇਹੀ ਸਾਂਭਦਾ, ਮਾਲਕ ਵਾਲਾ ਕੰਮ ਇਹੀ ਕਰਦਾ। ਮੈਂ ਤਾਂ ਤਿੰਨ ਦਿਨ ਇੱਥੇ, ਦੋ ਦਿਨ ਕਿਤੇ, ਇੱਕ ਦਿਨ ਕਿਤੇ, ਬਸ ਜ਼ਿਆਦਾ ਇੱਥੇ ਘੁੰਮਣ ਫਿਰਨ ਆ ਜਾਈਦਾ।
ਹਾਂ ਹਾਂਜੀ, ਅੱਛਾ ਜੀ,
ਇੱਥੇ ਆ ਕੇ ਸਕੂਨ ਜਿਹਾ ਮਿਲ ਜਾਂਦਾ ਸ਼ਹਿਰ ਚੋਂ, ਇੱਥੇ ਦੋ ਚਾਰ ਦਿਨ ਇੱਥੇ ਲਾ ਲਈਦੇ ਨੇ।
ਸਹੀ ਗੱਲ ਆ ਜੀ। ਹਾਂਜੀ ਹਾਂ।
ਹਮ।
ਭਾਈ ਮੇਰੇ ਹਿਸਾਬ ਨਾਲ ਤਾਂ ਜਿੰਨੇ ਮੰਨ ਲਾ ਬੂਟੇ ਫਲ ਦਿੰਦੇ ਨੇ ਆਪਣੀ ਇਸ ਗਰਮੀ ਸਰਦੀ ਵਾਲੇ ਮੌਸਮ 'ਚ, ਤੁਸੀਂ ਤਾਂ ਨਹੀਂ ਕੋਈ ਛੱਡਿਆ ਹੋਣਾ ਕਿ ਨਹੀਂ?
ਨਹੀਂ, ਕੋਈ ਸਭ ਲਾਤੇ, ਜਿਹੜੇ ਦਾ ਪਤਾ ਲੱਗ ਜਾਂਦਾ ਉਹੀ ਲਾ ਦਈਦਾ।
ਹਾਂ, ਮੈਨੂੰ ਡਰੈਗਨ ਫਰੂਟ ਨਹੀਂ ਦੇਖਿਆ ਕਦੇ, ਉਹ ਵੀ ਲਾਇਆ ਹੋਇਆ?
ਉਹ ਉੱਧਰ ਆ ਮਗਰ।
ਲਾਇਆ ਹੋਇਆ। ਅੱਛਾ ਅੱਛਾ, ਮੈਂ ਸੋਚਦਾ ਸੀ ਬਾਈ ਨੇ ਉਹ ਕਿਉਂ ਨਹੀਂ ਲਾਇਆ ਹੈਗਾ।
ਹਾਂ, ਉਹ ਅਜੇ ਇੱਕ ਬੂ ਇੱਕ ਬੂਟਾ ਹੀ ਲਾਇਆ, ਉਹ ਤੋਂ ਫਿਰ ਤਿਆਰ ਕਰਾਂਗੇ।
ਅੱਛਾ ਜੀ, ਠੀਕ ਆ ਜੀ, ਠੀਕ ਆ। ਬਾਈ ਹੁਣ ਤੁਸੀਂ ਤਾਂ ਤੁਹਾਨੂੰ ਤਾਂ ਦੇਖ ਕੇ ਆਪ ਵੀ ਤਿਆਰ ਕਰਨ ਦੀ ਮਤਲਬ ਨੌਲੇਜ ਆ ਗਈ ਹੋਣੀ ਆ ਨਾ ਜੀ, ਜਿਵੇਂ ਕਲਮਾਂ ਲਾ ਦਿੰਦੇ ਨੇ ਉਹ ਕੱਟ ਕੱਟ ਕੇ।
ਹਾਂ ਹਾਂ, ਇਹਨੂੰ ਸਿਖਾਈ ਜਾ ਹਾਂ, ਇਹਨੂੰ ਸਿਖਾਈ ਜਾਂਦੇ ਆ।
ਅੱਛਾ ਅੱਛਾ ਜੀ,
ਹਾਂ, ਜਿਵੇਂ ਲੀਚੀ, ਆਪਣੇ ਲੀਚੀ ਤਾਂ ਹੋ ਗਈ, ਲੀਚੀ, ਚੀਕੂ, ਤੇ ਉਹ ਤੋਂ ਇਲਾਵਾ ਆਪਾਂ ਨੇ ਇਲਾਇਚੀ, ਲੌਂਗ, ਤੁਲਸੀ, ਜਿਹੜੀ ਇੱਕ ਲੈਮਨ ਗ੍ਰਾਸ, ਇਹ ਚੀਜ਼ਾਂ ਵੀ ਲਾਈਆਂ ਹੋਈਆਂ ਨੇ ਵੀ ਅ, ਜਿਹੜੀ ਔਰਗੈਨਿਕ ਜਿਹੜੀ ਟੀ ਪਈ ਆਪਣੇ, ਕਿਹੜੀ ਟੀ ਹੁੰਦੀ ਆ ਸਾਲੀ, ਗ੍ਰੀਨ ਟੀ, ਉਹ ਇਹ ਇਹ ਤੋਂ ਹੀ ਤਿਆਰ ਕਰਕੇ ਪੀਂਦੇ ਆ।
ਹਾਂਜੀ, ਠੀਕ ਆ। ਹਾਂ, ਗ੍ਰੀਨ ਟੀ। ਅੱਛਾ ਅੱਛਾ, ਉਹ ਵੀ ਤੁਹਾਡੀ ਲਾਈ ਹੋਈ ਹੈ ਜੀ?
ਹਾਂ, ਉਹਦੇ ਵਾਸਤੇ ਬੂਟੇ ਲੱਗੇ ਹੋਏ ਨੇ, ਬੂਟਿਆਂ ਦੇ ਤੋੜ ਕੇ ਵਿੱਚ।
ਬੂਟੇ ਲੱਗੇ ਨੇ ਤੁਹਾਡੇ ਕੋਲ?
ਹਾਂ, ਇੱਧਰ
ਚਲੋ ਦਰਸ਼ਕੋ ਦਿਖਾਵਾਂਗੇ ਤੁਹਾਡੇ ਬੂਟੇ, ਉਹ ਤੁਹਾਨੂੰ ਵੀਡੀਓ ਐਡਿਟ ਕਰ ਦੂੰਗਾ ਮੈਂ ਵਿੱਚ।
ਇਲਾਇਚੀ ਦਾ, ਲੌਂਗ ਦਾ, ਤੁਲਸੀ ਜਿਵੇਂ ਹੋ ਗਈ, ਲੈਮਨ ਗ੍ਰਾਸ ਹੋ ਗਿਆ, ਇਹਨਾਂ ਦਾ ਥੋੜਾ ਥੋੜਾ ਪੱਤਾ ਤੋੜ ਕੇ ਉਹ 'ਚ ਪਾ ਦਿਓ, ਉਬਾਲ ਲਓ, ਪੀ ਕੇ ਦੇਖੋ ਕਿੰਨਾ ਵਧੀਆ ਟੇਸਟ ਆਉਂਦਾ।
ਅੱਛਾ ਜੀ, ਹਾਂਜੀ, ਹਾਂ ਠੀਕ ਆ, ਠੀਕ ਹੈ।
ਹਾਂ ਹਾਂ ਜੀ, ਹਾਂ ਜੀ।
ਤੁਹਾਡੇ ਸਾਰੇ ਲਾਏ ਹੋਏ ਨੇ ਜੀ ਯਾਨੀ ਹੈਂ। ਯਾਨੀ ਫਿਰ ਤਾਂ ਜੀ ਇੱਥੇ ਤੁਹਾਡਾ ਮੈਂ ਕਹਿੰਦਾ ਇਹ ਸਵਰਗ ਆ।
ਉਹ
ਦਰਸ਼ਕੋ ਇੰਨਾ ਦਿਲ ਲੱਗਦਾ ਨਾ ਇੱਥੇ ਆ ਕੇ। ਉਧਰ ਜਾਨੀ ਜਦ ਆਪਾਂ ਜਾਂਦੇ ਆ ਆਪਣੇ ਤਲਾਬ ਕੰਨੀ, ਉਹਦੇ ਆਲੇ ਦੁਆਲੇ ਟਰੈਕ ਬਣਿਆ ਹੋਇਆ ਲੰਬਾਈ ਦੇ ਵਿੱਚ। ਬਾਈ ਜੀ ਇਹ ਵੀ ਨਾ ਤੁਸੀਂ ਕੀ ਤੋਂ ਬਣਵਾਇਆ ਸੀ, ਯਾਨੀ ਮੈਪ ਜਿਹੜਾ ਤੁਹਾਡਾ ਬਣਾਇਆ ਬੜਾ ਵਧੀਆ ਬਣਿਆ ਹੋਇਆ।
ਬਸ ਇੱਥੇ ਦੋਸਤ ਹੀ ਆਈ ਜਾਂਦੇ ਨੇ, ਕੋਈ ਆਰਕੀਟੈਕਟ ਆ ਗਿਆ, ਉਹਨੇ ਦੱਸਤਾ ਵੀ ਐਂ ਕਰ ਲਓ, ਆਹ ਚੀਜ਼ ਕਰ ਲਓ, ਉਹ ਕਰ ਲਓ, ਬਸ ਉਹ ਮੈਂ ਕਰਤਾ।
ਹਾਂਜੀ ਹਾਂਜੀ ਹਾਂਜੀ। ਤੁਹਾਡਾ ਦੋਸਤ ਵੀ ਪੁਲਿਸ ਮੁਲਾਜ਼ਮਾਂ ਦੇ ਕਾਫੀ ਹੁੰਦੇ ਨੇ ਜੀ, ਜਿਵੇਂ ਉਹ ਡਿਊਟੀ ਸਰਵਿਸ ਕਰਦੇ ਆ ਆਪਾਂ ਕਿ ਨਹੀਂ?
ਹਾਂ ਹਰ ਕਿਸਮ ਦਾ ਹਰ ਕਿਸਮ ਦੇ ਬੰਦੇ ਨਾਲ ਵਾਹ ਪੈਂਦਾ ਉਹੀ ਤੇ ਹਰ ਕਿਸਮ ਦਾ ਬੰਦਾ ਆਉਂਦਾ ਜਾਂਦਾ ਵੀ ਆ।
ਹਾਂਜੀ ਹਾਂਜੀ
ਹੁਣ ਕਈ ਤਾਂ ਬੰਦੇ ਡਿਊਟੀ ਤੱਕ ਸੀਮਿਤ ਹੁੰਦੇ ਨੇ, ਆਪਣੇ ਨਾਲ ਤਾਂ ਹੁਣ ਮੈਨੂੰ ਚਾਰ ਸਾਲ ਤਾਂ ਰਿਟਾਇਰ ਹੋਏ ਨੂੰ ਹੋ ਗਏ, ਹੁਣ ਵੀ ਨਿਭਾ ਰਹੇ ਨੇ ਵੀ ਮੈਨੂੰ ਮਿਲਣ ਸਪੈਸ਼ਲ ਆਉਂਦੇ ਨੇ।
ਹਾਂਜੀ, ਸਹੀ ਗੱਲ ਆ ਜੀ।
ਨਹੀਂ ਆਮ ਕਿਤੇ ਜਾਂਦਾ ਨਹੀਂ, ਅਗਲਾ ਕਹਿੰਦਾ ਵੀ ਛੱਡੋ ਯਾਰ।
ਨਹੀਂ, ਤੁਹਾਡਾ ਸੁਭਾਅ ਇੰਨਾ ਵਧੀਆ ਜੀ, ਅਗਲਾ ਆਉਂਦਾ। ਤੇ ਇੱਕ ਜਿਹੜੀ ਤੁਸੀਂ ਇਹ ਜਗ੍ਹਾ ਬਣਾਈ ਆ ਨਾ, ਇਹ ਇੱਥੇ ਮੱਲੋ ਮੱਲੀ ਆਉਣ ਨੂੰ ਦਿਲ ਕਰਦਾ ਇੱਕ ਵਾਰ ਆ ਕੇ ਬੰਦਾ।
ਹੂੰ ਹਾਂ, ਜਿਹੜਾ ਇੱਕ ਵਾਰ ਆ ਗਿਆ ਉਹ ਫਿਰ ਵਾਰ-ਵਾਰ ਆਉਣ।
ਜਿਵੇਂ ਉਹ ਤੁਸੀਂ ਪਿਛਲੀ ਆਪਣੇ ਕੀ ਕਹਿਣਾ ਚਾਹੁੰਦੀ, ਕਹੋ ਤੁਸੀਂ ਪੂਰੀ ਕਰੋ।
ਉਹਦਾ ਪੁੱਛ ਉਹਦਾ ਪੁੱਛਦੇ ਹੀ ਰਹਿੰਦੇ ਨੇ ਵੀ ਕਦੋਂ ਜਾਓਗੇ ਫਾਰਮ ਤੇ, ਅਸੀਂ ਆਉਣਾ।
ਅੱਛਾ, ਠੀਕ ਆ।
ਹਾਂ, ਵੀ ਜਦੋਂ ਫਾਰਮ ਤੇ ਹੋਏ ਸਾਨੂੰ ਕਾਲ ਕਰ ਦਿਓ, ਅਸੀਂ ਆਵਾਂਗੇ।
ਹਾਂਜੀ ਹਾਂਜੀ,
ਚੰਡੀਗੜ੍ਹ ਤੱਕ ਦੇ ਇੱਥੇ ਆਉਂਦੇ ਨੇ। ਹੂੰ
ਠੀਕ ਆ ਜੀ, ਠੀਕ ਆ। ਤੇ ਨਾਲ ਆਪਣਾ ਸਵਿਮਿੰਗ ਪੂਲ ਵੀ ਬਣਾਇਆ ਹੋਇਆ ਹੈ ਜੀ।
ਹਾਂ, ਸਵਿਮਿੰਗ ਪੂਲ ਨਹਾਉਣ ਨੂੰ ਇਹੀ ਸਹੂਲਤਾਂ ਵੱਡੀਆਂ ਲੱਗਦੀਆਂ ਨੇ ਉਹਨਾਂ ਨੂੰ।
ਅੱਛਾ,
ਹੁਣ ਸ਼ਹਿਰਾਂ 'ਚ ਰਹਿੰਦੇ ਨੇ, ਸ਼ਹਿਰਾਂ 'ਚ ਨਿੱਕੇ ਨਿੱਕੇ ਬਾਥਰੂਮ ਨੇ, ਨਿੱਕੀਆਂ ਨਿੱਕੀਆਂ ਸਾਰੀਆਂ ਚੀਜ਼ਾਂ।
ਹਾਂ, ਸਹੀ ਗੱਲ ਆ ਜੀ।
ਹਾਂ, ਆਪਣਾ ਜਿੱਡੀ ਉਹਨਾਂ ਦੇ ਕੋਠੇ ਹੁੰਦੇ ਓਡਾ ਬਾਥਰੂਮ ਆ।
ਹਾਂ ਦਰਸ਼ਕੋ, ਇਸ ਵਾਰ ਹਜੇ ਭਰਿਆ ਨਹੀਂ ਹੋਇਆ ਸਵਿਮਿੰਗ ਪੂਲ। ਚਲੋ ਕੋਈ ਨਾ, ਆਪਾਂ ਵੀਹ ਕੁ ਦਿਨਾਂ ਤੱਕ ਹੋ ਫੇਰ ਵੀਡੀਓ ਬਣਾ ਲਾਂਗੇ। ਤੇ ਜਾਂ ਅੱਛਾ ਅੱਛਾ, ਤਾਂ ਨਹੀਂ ਬਣਾਇਆ।
ਆ ਤੂੜੀ ਪੈਂਦੀ ਆ ਜੇ ਤੂੜੀ ਦਾ ਕੰਮ ਚੱਲਦਾ ਨਾ, ਤਾਂ ਪਾਣੀ ਦਾ ਭਰਿਆ ਨਹੀਂ।
ਹਾਂ, ਗਰਦ ਗਰਦ, ਹਾਂ ਗਰਦ ਪੈਂਦੀ ਹੈ ਨਾ ਜੀ।
ਬਸ ਪਰ ਕੱਲ ਨੂੰ ਪਰਸੋਂ ਨੂੰ ਮੁੱਕ ਜੂ, ਫਿਰ ਬਣਾ ਦੇ ਭਰ ਕੇ ਨਹਾਉਣ ਤੇ ਹੀ ਆ।
ਹਾਂ ਹਾਂ, ਇੱਥੇ ਵੀ ਹੁਣ ਇੱਥੇ ਵੀ ਹੁਣ ਵੀ ਥੋੜਾ ਜਿਹਾ ਵੇਸਟ ਫਰੂਟ ਆ ਤੁਹਾਡਾ, ਇਹ ਫਿਰ ਮੁਰਗੀਆਂ ਖਾ ਲੈਂਦੀਆਂ ਨੇ ਜੀ।
ਅਸੀਂ ਤਾਂ ਆਪ ਜਿਹੜੀਆਂ ਮੰਨ ਲਾ ਹਾਂ, ਵੇਸਟ ਫਰੂਟ ਇੱਥੇ ਮੁਰਗੀਆਂ ਬੱਤਕਾਂ ਇਹੀ ਚੀਜ਼ਾਂ ਖਾਈ ਜਾਂਦੇ ਨੇ। ਸਾਡੇ ਤਾਂ ਸਾਲੇ ਕੁੱਤੇ ਵੀ ਫਰੂਟ ਹੀ ਖਾਂਦੇ ਨੇ, ਉਹ ਕੁੱਤੇ ਬੈਠੇ ਨੇ।
ਅੱਛਾ, ਆਹ ਦੇਖ ਲਓ ਦਰਸ਼ਕੋ, ਆੜੂ ਖਾਂਦਾ। ਕੁੱਤੇ ਵੀ ਫਰੂਟ ਖਾਣ ਲਾਦੇ।
ਹਾਂ, ਐਨ ਬੰਦੇ ਵਾਂਗ ਖਾਂਦੇ ਨੇ, ਰੇੜ ਕੇ ਸਿੱਟ ਦਿੰਦੇ ਨੇ ਕੱਢ ਬੇਰ ਦੀ ਵੀ, ਅਮਰੂਦ ਤਾਂ।
ਅੱਛਾ, ਨਹੀਂ ਮੈਂ ਕੁੱਤਿਆਂ ਨੂੰ ਰੋਟੀ ਖਾਂਦੇ ਤਾਂ ਯਾਨੀ ਹੋਰ ਕੋਈ ਦਾਲ ਸਬਜ਼ੀਆਂ ਜਿਹੜੀਆਂ ਬਣਾਉਂਦੇ ਨੇ ਉਹ ਤਾਂ ਖਾਂਦੇ ਜ਼ਰੂਰ, ਤੁਣੇ ਦੇਖਿਆ ਸੀ। ਤੇ ਆਹ ਫਰੂਟ ਖਾਂਦੇ ਮੈਂ ਪਹਿਲੀ ਵਾਰ ਸੁਣਿਆ ਵੀ ਕੁੱਤੇ ਵੀ ਤੁਸੀਂ ਫਰੂਟ ਖਾਣ ਲਾਦੇ।
ਹਾਂ, ਇਹ ਫਰੂਟ ਤੁਹਾਨੂੰ ਖਾਂਦੇ ਦਿਖਾ ਦਾਂਗੇ, ਲੈ ਕਲਿੱਪ ਲੈ ਲਿਓ ਉਹਦੇ ਵਿੱਚ।
ਹੂੰ ਹੂੰ, ਨਾ ਠੀਕ ਆ ਜੀ।
ਹਾਂ
ਤੇ ਇੱਕ ਮੈਂ ਹੋਰ ਦੇਖਿਆ ਜੀ ਤੁਹਾਡਾ ਨਾ, ਤੁਸੀਂ ਕਿਹਾ ਸੀ ਪਿਛਲੀ ਵਾਰ ਵੀ ਜਿਹੜਾ ਚੀਜ਼ ਨਾ ਤੋੜ ਕੇ ਖਾਣ ਦਾ ਸਵਾਦ ਆਉਂਦਾ, ਪਈ ਦਾ ਨਹੀਂ ਆਉਂਦਾ ਹੈਗਾ ਜੀ।
ਹਾਂ
ਬਾਕੀ ਸਹੀ ਆ, ਜਿਹੜਾ ਆਪਾਂ ਇੱਥੋਂ ਤੋੜ ਕੇ ਚੀਜ਼ ਖਾਣੀ ਆ ਨਾ, ਉਹ ਜ਼ਿਆਦਾ ਸਵਾਦ ਲੱਗਦੀ ਆ।
ਹੂੰ
ਇੱਕ ਆਪਾਂ ਬਾਜ਼ਾਰੋਂ ਲੈ ਆਉਂਦੀ ਉਹ ਪਈ ਆ, ਉਹਦਾ ਉਹਨਾਂ ਸਵਾਦ ਨਹੀਂ ਆਉਂਦਾ ਹੈਗਾ ਕਿ ਨਹੀਂ?
ਹੁਣ ਸਬਜ਼ੀ ਇੱਥੋਂ ਅਸੀਂ ਜਿਹੜੀ ਕੋਈ ਵੀ ਸਬਜ਼ੀ ਆ, ਤਕਰੀਬਨ ਦਸ ਬਾਰਾਂ ਕਿਸਮ ਦੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ।
ਹਾਂਜੀ,
ਸਬਜ਼ੀ ਤੋੜ ਕੇ ਜਦੇ ਬਣਾਉਣੀ ਆ, ਉਹਦਾ ਸਵਾਦ ਹੋਰ ਆ। ਜਿਹੜੀ ਬਾਜ਼ਾਰ ਚੋਂ ਲੈਣੀ ਉਹ ਪਤਾ ਨਹੀਂ ਚਾਰ ਦਿਨ ਪਹਿਲਾਂ ਦੀ ਟੁੱਟੀ ਹੋਈ ਆ, ਦੋ ਦਿਨ ਉਹਦੇ ਕੋਲ ਪਈ ਆ।
ਨਾਲੇ ਸਪਰੇਹਾਂ ਵੀ ਹੋਈਆਂ ਹੋਈਆਂ ਨੇ ਜੀ ਉੱਤੇ।
ਹਾਂ, ਸਪਰੇਆਂ ਹੁਣ ਇਹਨਾਂ ਤੇ ਸਪਰੇਅ ਕਰਨ ਦੀ ਸਾਨੂੰ ਲੋੜ ਹੀ ਨਹੀਂ ਪੈਂਦੀ।
ਹੁਣ ਕਈ ਵਾਰ ਕੱਕੜੀ ਤੇ ਖੀਰਾ ਇੰਨਾ ਕੌੜਾ ਆ ਜਾਂਦਾ ਜੀ, ਉਹ ਪਤਾ ਨਹੀਂ ਜ਼ਹਿਰ ਵਰਗਾ ਪਿਆ ਹੁੰਦਾ ਉਹ ਕੌੜਾ।
ਅਸੀਂ ਹੁਣ ਨਿੰਮ ਘੋਲ ਦੇਣੀ ਆ ਇੱਕ ਢੋਲ 'ਚ, ਬਸ ਉਹਦੀ ਸਪਰੇਅ ਮਾਰ ਦਾਂਗੇ ਵੱਧ ਤੋਂ ਵੱਧ।
ਅੱਛਾ ਅੱਛਾ,
ਹਾਂ, ਇਹ ਤੋਂ ਵੱਧ ਕੁਛ ਨਹੀਂ ਕਰਦੇ।
ਲੱਸੀ ਦੇ ਵਿੱਚ ਵੀ ਵਿੱਚ ਤਾਂ ਘੋਲ ਦੇ ਦਿੰਦੇ ਨੇ।
ਨਿੰਮ ਲੱਸੀ ਦੇ ਢੋਲ 'ਚ ਨਿੰਮ ਸੱਟ ਦੇਣੀ ਆ, ਉਹ ਦਸ ਪੰਦਰਾਂ ਦਿਨਾਂ ਬਾਅਦ ਉਹਦਾ ਇੱਕ ਲੀਟਰ ਉਹਦਾ ਪਾਓ, ਦਸ ਲੀਟਰ ਪਾਣੀ ਦਾ ਪਾਓ, ਪੰਪ ਭਰ ਕੇ ਫਿਰ ਸਪਰੇਅ ਕਰ ਦਿਓ, ਕੋਈ ਮੱਖੀ ਮੁੱਖੀ ਨਹੀਂ ਆਉਂਦੀ,
ਠੀਕ ਆ, ਹਾਂਜੀ ਹਾਂ, ਠੀਕ ਆ ਜੀ, ਸਹੀ ਗੱਲ ਆ ਜੀ। ਬਾਕੀ ਮੱਖੀਆਂ ਮੁੱਖੀਆਂ ਦਾ ਮੁਰਗੀਆਂ ਮਰਗੀਆਂ ਚੱਕ ਦਿੰਦੀਆਂ ਨੇ, ਬੱਤਕਾਂ ਮੱਛਰ ਮੁੱਛਰ ਨੂੰ ਮਾੜਾ ਮੋਟਾ ਤਾਂ ਇਹ ਵੀ ਸਫਾਈ ਕਰੀ ਜਾਂਦੀਆਂ ਨੇ ਕਿ ਨਹੀਂ?
ਖਾ ਜਾਂਦੀਆਂ ਨੇ। ਹਾਂ, ਹੁਣ ਆਪਾਂ ਬਾਹਰ ਬੈਠੇ ਆ, ਕੋਈ ਮੱਖੀ ਨਹੀਂ ਦੀਂਦੀ।
ਹਾਂ, ਜਿਵੇਂ ਤੁਸੀਂ ਗੱਲ ਕਰਦੇ ਸੀ ਵੀ ਇਹਦੀ ਕੋਈ ਸਮੈਲ ਵੀ ਕੋਈ ਨਹੀਂ ਆਉਂਦੀ, ਦੇਖ ਲਓ ਇਹਨਾਂ ਨੇ ਬਿੱਠਾਂ ਬੁੱਠਾਂ ਜਿਵੇਂ ਕਰਦੀਆਂ ਨੇ, ਪੂਰਾ ਸਮੈਲ ਨਹੀਂ ਆਉਂਦੀ ਹੈਗੀ।
ਹੂੰ
ਜਿਵੇਂ ਤੁਸੀਂ ਦੱਸਦੇ ਸੀ ਵੀ ਬਣਾਈ ਇਸ ਤਰ੍ਹਾਂ ਨਾਲ ਹੋਇਆ ਜਾਂ ਪੂਰਾ ਚੱਲੇ, ਕਿਵੇਂ ਤੁਸੀਂ ਕਹਿੰਦੇ ਜੀ?
ਹਾਂ
ਮੈਂ
ਹਾਂ, ਕੋਈ ਵੀ ਹਵਾ ਚੱਲੇ ਆਪਣੇ ਇੱਧਰ ਰਿਹਾਇਸ਼ ਵਾਲੇ ਪਾਸੇ ਨੂੰ ਹਵਾ ਨਹੀਂ ਆਉਂਦੀ।
ਹਵਾ ਨਹੀਂ ਆਉਂਦੀ, ਪਰਲੀ ਸਾਈਡ ਨੂੰ ਨਿਕਲ ਜਾਣੀ ਆ ਉਹ।
ਹਾਂ ਹਾਂ, ਉਹ ਸਾਈਡਾਂ ਤੇ ਨੂੰ ਨਿਕਲੂ।
ਹੂੰ ਹੂੰ। ਮੰਨ ਲਓ ਜੇ ਕੋਈ ਤੁਹਾਨੂੰ ਦੇਖ ਕੇ ਇਹ ਚੰਗੀ ਚੀਜ਼ ਹਰੇਕ ਹੀ ਦੇਖਦਾ, ਹਰੇਕ ਦਾ ਮੰਨ ਲਓ ਸੁਪਨਾ ਵੀ ਹੁੰਦਾ, ਚਲ ਹਰ ਇੱਕ ਬੰਦਾ ਨਹੀਂ ਵੀ ਪੂਰਾ ਕਰ ਸਕਦਾ, ਜੇ ਆਪਾਂ ਚਾਹੀਏ ਤਾਂ ਸੁਪਨਾ ਪੂਰਾ ਹੋ ਵੀ ਜਾਂਦਾ ਜੇ ਬੰਦਾ ਠਾਣੇ ਲਵੇ, ਚੀਜ਼ ਕਿਹੜੀ ਨਹੀਂ ਹੋ ਜਾਂਦੀ।
ਹਾਂ ਹਾਂ ਜੀ, ਹਾਂ ਜੀ।
ਯਾਨੀ ਕਈ ਬੰਦੇ ਨੌਕਰੀਆਂ ਕਰਦੇ ਨੇ, ਉਹ ਵੀ ਸੋਚਦੇ ਨੇ ਵੀ ਅਸੀਂ ਵੀ ਰਿਟਾਇਰ ਹੋ ਕੇ ਇਦਾਂ ਦਾ ਬਣਾਈਏ। ਤਾਂ ਇਹ ਮੰਨ ਲਓ ਕਿਤੇ ਸਿੱਖ ਕੇ ਬਣਾਵੇ ਜੀ, ਜਾਂ ਕੋਈ ਵੀ ਇਹ ਬੂਟੇ ਕਿਵੇਂ ਲਵਾਵੇ ਇਦਾਂ ਦੇ?
ਬੂਟੇ ਬੈ ਤਾਂ ਕੋਈ ਇੰਨੀ ਹਿੰਮਤ ਕਰਦਾ ਨਹੀਂ, ਮੈਂ ਦੇਖਿਆ ਹੁਣ ਆਪਣੇ ਕੋਲ ਸੌ ਸੌ ਕਿੱਲੇ ਵਾਲੇ ਵੀ ਇੱਥੇ ਫਿਰਦੇ ਨੇ, ਕੋਈ ਐਡੀ ਹਿੰਮਤ ਕਰਦਾ ਨਹੀਂ।
ਹਾਂ ਜੀ ਹਾਂ,
ਅਗਲਾ ਕਹਿੰਦਾ ਕਣਕ ਜੀਰੀ ਲਓ ਬਸ,
ਸਹੀ ਗੱਲ ਆ ਜੀ। ਇਹ ਮੈਂ ਉਹੀ ਕਹਿੰਦਾ ਵੀ ਹਰੇਕ ਬੰਦਾ ਸੋਚ ਲੈਂਦਾ, ਹਿੰਮਤ ਕਰਨੀ ਬਹੁਤ ਔਖੀ ਆ।
ਪੈਸੇ ਕਮਾਓ, ਪੈਸੇ ਕਮਾਓ ਬਸ ਜਾਓ।
ਹਾਂ
ਇਹਦੇ 'ਚ ਪੈਸੇ ਤਾਂ ਚਲੋ ਹੁਣ ਤਾਂ ਖੇਤੀ ਨਾਲੋਂ ਵੱਧ ਬਣਦੇ ਨੇ, ਪਰ ਪਹਿਲਾਂ ਆਸ ਨਹੀਂ ਹੁੰਦੀ ਵੀ ਬਣਨਗੇ ਕਿ ਨਹੀਂ, ਕਿਸੇ ਨੂੰ ਵੀ ਯਕੀਨ ਨਹੀਂ ਆਉਂਦਾ।
ਹਾਂਜੀ ਹਾਂ, ਇਹ ਵੀ ਸਹੀ ਗੱਲ ਆ ਜੀ।
ਆਪਾਂ ਨੇ ਇਹੋ ਜਿਹੇ ਪਰਪਸ ਨਾਲ ਲਾਇਆ ਸੀ ਵੀ ਆਪਾਂ ਆਪਦੀ ਸਿਹਤ ਦਾ ਧਿਆਨ ਰੱਖਣ ਵਾਸਤੇ ਲਾਇਆ ਸੀ ਵੀ ਦੂਜੀ ਲੋਕਾਂ ਨੂੰ ਆਕਸੀਜਨ ਮਿਲੇ, ਹੋਰ ਇੱਥੇ ਕੋਈ ਹੈ ਨਹੀਂ ਇੰਨੇ ਦਰਖਤ, ਉਹਦੇ ਕਰਕੇ ਆਪਾਂ ਦਰਖਤ ਲਾਏ ਸੀ, ਪਰ ਬਣ ਕੇ ਵਧੀਆ ਇਹ।
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ। ਤੇ ਦਰਸ਼ਕਾਂ ਨੂੰ ਦੱਸ ਦਿਓ ਜੀ, ਇਹ ਖੇਤੀ ਨਾਲੋਂ ਯਾਨੀ ਮੂਹਰੇ ਨੇ ਇਹ ਖੇਤੀ ਕਾ ਆਪਾਂ ਜਿਹੜੀ ਕਣਕ ਜੀਰੀ ਲਾਉਂਦੇ ਆ।
ਹਾਂ, ਇਹ ਖੇਤੀ ਨਾਲ ਉੱਠਿਆ। ਇੱਥੇ ਰੋਜ਼ ਪੈਸਾ ਆਉਣਾ, ਹਜ਼ਾਰ ਆ ਗਿਆ, ਪੰਦਰਾਂ ਸੌ ਆ ਗਿਆ, ਉੱਥੇ ਛੇ ਮਹੀਨੇ ਬਾਅਦ ਆਉਣਾ।
ਸਹੀ ਗੱਲ, ਸਹੀ ਗੱਲ ਆ। ਹਾਂ ਹਾਂ, ਨਾਲੇ ਤੁਹਾਡੇ ਲਾਏ ਇੱਕ ਇੰਨੇ ਇੰਨੇ ਕੋਈ ਬੂਟੇ ਲਾਵੇ ਵੀ ਜਿਹੜੇ ਇੱਥੇ ਵਿਕੀ ਜਾਣ।
ਇੱਥੇ ਹਾਂ, ਇੱਥੇ ਵਿਕੀ ਆ।
ਜੇ ਆਪਾਂ ਸਾਰੀ ਇੱਕੋ ਲਾ ਦਿੰਦੇ ਫਿਰ ਉਹ ਮੰਡੀ ਸੁੱਟ ਕੇ ਆਉਣੇ ਪਿਆ ਕਰਨਗੇ।
ਹੂੰ, ਫਿਰ ਮੰਡੀ ਸੁੱਟਣੇ ਪੈਂਦੇ।
ਨਾਲੇ ਇੱਥੇ ਹਰ ਇੱਕ ਤਰ੍ਹਾਂ ਦਾ ਬੰਦਾ ਫਰੂਟ ਖਾਈ ਜਾਂਦਾ।
ਹਾਂ ਜੀ, ਆਪ ਖਾਧਾ ਜਾਂਦਾ।
ਤੇ ਕਿੰਨਾ ਆਪਣਾ ਏਰੀਆ ਇਹ ਸਾਰਾ ਹੀ ਇਹ ਪੰਦਰਾਂ ਏਕੜ ਆ, ਪੰਦਰਾਂ ਕਨਾਲ ਆ ਇਹ।
ਇਹ ਪੰਦਰਾਂ ਕੁ ਏਕੜ ਆ, ਪੰਦਰਾਂ ਪੰਦਰਾਂ ਕਨਾਲ। ਹੂੰ,
ਠੀਕ ਆ ਜੀ, ਠੀਕ ਆ। ਪੰਦਰਾਂ ਕਨਾਲ ਵੀ ਕਾਫੀ ਹੋ ਜਾਂਦਾ ਜੀ, ਪੰਦਰਾਂ ਵੀਘੇ ਕਹਿ ਲਓ, ਕਨਾਲ ਕਹਿ ਲਓ ਕਿ ਨਹੀਂ।
ਸ਼ਹਿਰਾਂ ਦੇ ਕਨਾਲ ਬਹੁਤ ਆ, ਊਂ ਤਾਂ ਪਿੰਡਾਂ 'ਚ ਤਾਂ ਕਿਹੜਾ।
ਹਾਂ ਜੀ ਹਾਂ। ਤੇ ਫਿਰ ਆਪਣਾ ਖੇਤੀ ਵੀ ਕਰਦੇ ਆ ਜੀ ਹੋਰ ਨਾਲ?
ਖੇਤੀ ਆਪਣੇ ਆਲੇ ਦੁਆਲੇ ਜ਼ਮੀਨ ਆਪਣੀ ਹੀ ਆ।
ਅੱਛਾ ਜੀ, ਅੱਛਾ
ਹਾਂ, ਇੱਧਰ ਵੀ ਆ, ਉਹ ਮਗਰ ਵੀ ਆ, ਮੋਟਰ ਮਗਰ ਲੱਗੀ ਹੋਈ ਆ।
ਅੱਛਾ, ਠੀਕ ਆ ਜੀ, ਠੀਕ ਆ, ਉਹੀ ਕਰਦੇ ਆ ਆਪਾਂ।
ਹੂੰ, ਖੇਤੀ ਕਰੀ ਜਾਈਏ ਆ।
ਤੇ ਜਾਨੀ ਜੇ ਕਿਸੇ ਨੇ ਲਾਉਣਾ ਹੋਵੇ ਇਦਾਂ ਦਾ ਬਾਗ, ਯਾਨੀ ਉਹ
ਛੋਟੇ ਲੈਵਲ ਤੋਂ ਸ਼ੁਰੂ ਕਰਕੇ ਵੱਡਾ ਕਰ ਲਵੇ, ਪਹਿਲਾਂ ਦੇਖ ਲਵੇ ਵੀ ਬੂਟਾ ਸਹੀ ਆ, ਫਿਰ ਉਸੇ ਉਸੇ ਕਿਸਮ ਦਾ ਆਪ ਪੱਤਾ ਦੇਖ ਕੇ।
ਛੋਟੇ ਲੈਵਲ ਤੋਂ ਸਟਾਰਟ ਕਰੇ। ਹਾਂ ਹਾਂ,
ਹੁਣ ਬੂਟੇ ਨੂੰ ਤਾਂ ਜੇ ਆਪਾਂ ਧਿਆਨ ਨਾਲ ਦੇਖਾਂਗੇ, ਬੂਟਾ ਇੱਕ ਕਿਸਮ ਦੀਆਂ ਗੱਲਾਂ ਕਰਦਾ, ਪਤਾ ਲੱਗ ਜਾਂਦਾ। ਜਦ ਹੁਣ ਇਹਦੇ ਨਾਲ ਦਾ ਬੂਟਾ ਦੁਬਾਰਾ ਦੇਖਾਂਗੇ, ਪਤਾ ਲੱਗ ਜੂ ਆਪਾਂ ਨੂੰ ਇਹਦੇ ਨਾਲ ਦਾ ਜਾਂ ਫਰਕ ਆ।
ਸਹੀ ਗੱਲ ਹੈ।
ਇਹਨਾਂ ਦੇ ਪੱਤਿਆਂ ਦੇ ਫਰਕ ਤੋਂ ਪਤਾ ਲੱਗ ਜਾਂਦਾ ਵੀ ਇਹ ਬੂਟਾ ਨਹੀਂ ਹੈਗਾ ਉਹ।
ਹਾਂਜੀ ਹਾਂ, ਸਹੀ ਗੱਲ ਹੈ ਜੀ। ਹਾਂਜੀ ਹਾਂ,
ਉਹ ਕਹਿ ਦਿੰਦੇ ਨੇ ਵੀ ਆਹ ਵੀ ਆੜੂ ਦਾ, ਉਹ ਵੀ ਆੜੂ ਦਾ, ਆਹ ਵੀ ਆੜੂ ਦਾ, ਪਰ ਨਹੀਂ, ਉਹ ਆਪ ਦੇਖਣਾ ਪੈਂਦਾ।
ਹਾਂਜੀ ਹਾਂ। ਹੂੰ ਹੂੰ, ਠੀਕ ਆ ਜੀ,
ਉਹਨਾਂ ਨੇ ਦੇ ਆੜੂਏ ਦੇਣੇ ਨੇ, ਪਰ ਆੜੂ ਆੜੂ 'ਚ ਫਰਕ ਆ, ਬੇਰੀ 'ਚ ਵੀ ਫਰਕ ਆ।
ਸਹੀ ਗੱਲ ਹੈ ਜੀ। ਹਾਂਜੀ
ਆਪਣੇ ਹੁਣ ਐਪਲ ਬੇਰੀ ਆ, ਪਹਿਲਾਂ ਆਪਣੇ ਐਮਰੋਨ ਚੱਲਦੀ ਸੀ, ਹਾਂ, ਉਹ ਬਾਹਲੀ ਵੱਡੀ ਹੋ ਜਾਂਦੀ ਸੀ, ਇਹ ਬਾਹਲੀ ਵੱਡੀ ਨਹੀਂ ਹੁੰਦੀ।
ਹਾਂਜੀ ਹਾਂਜੀ। ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਯਾਨੀ ਇਹ ਠੀਕ ਜਿਹਾ ਬਣਾਈਆਂ ਨੇ ਏਰੀਆ ਦਾ।
ਉਹਦੇ ਨਾਲ, ਹਾਂ, ਉਹਦੇ ਨਾਲ ਬੇਰ ਮਿੱਠਾ ਇਹਦਾ।
ਠੀਕ ਹੈ ਜੀ।
ਯਾਨੀ ਆਪਣੇ ਆੜੂ, ਬੇਰੀ, ਅਮਰੂਦ, ਜਾਮਣਾ, ਚੀਕੂ, ਸੇਬ, ਆਲੂ ਬੁਖਾਰੇ, ਕੇਲੇ, ਆਪਣੇ ਐਪਲ, ਇਹ ਤਾਂ ਆਪਣੇ ਆਮ ਹੁੰਦੇ, ਯਾਨੀ ਫਰੂਟ ਕਾਫੀ ਹੋ ਜਾਂਦੇ ਆ।
ਹਾਂਜੀ, ਚੀਕੂ, ਸੇਬ, ਆਲੂ ਬੁਖਾਰੇ, ਕੇਲੇ, ਹਾਂਜੀ, ਐਪਲ, ਅਨਾਰ, ਹਾਂਜੀ, ਅਨਾਰ, ਬੱਬੂ ਬੋਸੇ,
ਅਨਾਰ, ਹਾਂ ਹਾਂ, ਯਾਨੀ ਸਾਰੇ ਹੀ ਹੁੰਦੇ ਆ ਟੋਟਲ।
ਨਾਸ਼ਪਾਤੀ, ਆਟੋ, ਜਾਣੀ ਦੀ ਜੋ ਵੀ ਪਤਾ ਲੱਗਦਾ ਮੈਂ ਉਹੀ ਲਾ ਦਿੰਦਾ ਇੱਥੇ ਜਿਹੜਾ ਆਪਣੇ ਕੋਲ।
ਜੇ ਜਿਹੜਾ ਯਾਨੀ ਕੋਈ ਰਹਿ ਗਿਆ, ਜੇ ਤੁਹਾਨੂੰ ਪਤਾ ਲੱਗ ਗਿਆ ਤੁਸੀਂ ਲਾ ਦੇਣਾ ਉਹ।
ਹਾਂ, ਲਾ ਲਿਆ ਕੇ ਲਾ ਦੇਣਾ, ਜਿਵੇਂ ਕੋਈ ਸੁੱਕ ਗਿਆ ਉਹਦੀ ਜਗ੍ਹਾ ਉਹ ਲਾ ਦੇਣਾ।
ਠੀਕ ਆ ਜੀ, ਹਾਂ ਸਹੀ ਗੱਲ ਆ, ਵਧੀਆ। ਤੇ ਗੰਨਾ ਵੀ ਬੀਜਿਆ ਹੈ ਜੀ?
ਹਾਂ ਹਾਂ, ਗੰਨਾ ਵਿੱਚ ਬੀਜਿਆ ਹੋਇਆ, ਉਹ ਆਪਦੇ ਖਾਣ ਵਾਸਤੇ ਜੋਗਾ ਹੋ ਜਾਊਗਾ ਮੈਨੂੰ ਲੱਗਦਾ।
ਹੈ, ਸਹੀ ਗੱਲ ਆ ਜੀ। ਦਰਸ਼ਕੋ, ਤੁਹਾਨੂੰ ਸ਼ਾਇਦ ਪਿੱਛੇ ਦਿਖ ਰਿਹਾ ਹੋਊਗਾ ਬੈਕ ਸਾਈਡ ਗੰਨਾ, ਨਹੀਂ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਆਪਾਂ।
ਉਹ ਵਿੱਚ ਕਲਿੱਪ ਲੈ ਲਿਓ।
ਤੇ ਹਾਂ ਹਾਂ, ਤੇ ਜਾਂਦੇ ਜਾਂਦੇ ਬਾਈ ਜੀ ਤੁਸੀਂ ਕੋਈ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹੋ, ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਬਸ ਦਰਸ਼ਕਾਂ ਨੂੰ ਤਾਂ ਇਹੀ ਬੇਨਤੀ ਆ ਵੀ ਜੇ ਬਾਹਲਾ ਨਹੀਂ, ਘਰਾਂ 'ਚ ਥੋੜਾ ਇੱਕ ਇੱਕ ਬੂਟਾ ਜ਼ਰੂਰ ਲਾ ਲਓ।
ਠੀਕ ਹੈ ਜੀ,
ਹਾਂ ਜੀ, ਦੂਜਾ ਬਾਈ ਦੀ ਇਹ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਵਿਚਾਰਾ ਹਾਰਟ ਦਾ ਮਰੀਜ਼ ਆ, ਇਸੇ ਕੰਮ ਤੇ ਆ। ਇਹ ਜ਼ਰੂਰ ਮੇਰੀ ਬੇਨਤੀ ਆ ਵੀ ਇਹਦੀ ਸਬਸਕ੍ਰਾਈਬ ਕਰਿਓ ਜ਼ਰੂਰ। ਬਾਕੀ ਤੁਹਾਡਾ ਧੰਨਵਾਦ ਬਾਈ।
ਤੇ ਧੰਨ ਧੰਨਵਾਦ ਬਾਈ ਜੀ ਤੁਹਾਡਾ। ਹਾਂਜੀ ਦਰਸ਼ਕੋ, ਬਾਈ ਦੀਆਂ ਯਾਨੀ ਗੱਲਾਂ ਬਹੁਤ ਵਧੀਆ ਨੇ, ਗੱਲਾਂ ਅਮਲ ਕਰਨ ਵਾਲੀਆਂ ਗੱਲਾਂ ਨੇ, ਬਾਈ ਬਹੁਤ ਵਧੀਆ ਗੱਲਾਂ ਕਰਦਾ। ਤੇ ਬਾਈ ਦੀਆਂ ਗੱਲਾਂ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ, ਵੀਡੀਓ ਨੂੰ ਵੀ ਸ਼ੇਅਰ ਕਰਿਓ। ਤੇ ਜਿਹੜੀ ਆਪਣੀ ਬਾਈ ਦੀ ਪਹਿਲਾਂ ਵੀਡੀਓ ਬਣਾਈ ਤੀ, ਉਹਦਾ ਆਪਾਂ ਲਿੰਕ ਆਪਣੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ ਤੁਹਾਨੂੰ, ਉਹ ਵੀ ਜ਼ਰੂਰ ਦੇਖਿਓ। ਪਹਿਲਾਂ ਇਹ ਵੀਡੀਓ ਦੇਖਿਓ, ਉਹ ਤੋਂ ਬਾਅਦ ਉਹ ਵੀਡੀਓ ਦੇਖਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਫੇਸਬੁੱਕ ਦੇ ਅੰਦਰ Bittu Nizampur ਪੇਜ ਨੂੰ ਫਾਲੋ ਕਰਿਓ ਤੇ ਇੰਸਟਾ ਤੇ ਆਪਣੀ ਆਈਡੀ ਹੈ Bittu Nizampur ਇੱਕ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।